ਆਓ ਆਪਾਂ ਅਗਲੀ ਪੋਇਮ ਕਰਦੇ ਹਾਂ। ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ, ਟੁਕੜੀ ਜਗ ਤੋਂ ਨਿਆਰੀ। ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ, ਹੁਸਨ ਮੰਡਲ ਵਿੱਚ ਖੜ੍ਹੀ ਖੇਲਦੀ, ਖੁਸ਼ੀਆਂ ਛੈਬਰ ਲਾਈ। ਦੌੜੀ ਨੇ ਇੱਕ ਮੁੱਠ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਪਰਬਤ, ਟਿੱਬੇ ਅਤੇ ਕਰੇਵੇ, ਵਿੱਚ ਮੈਦਾਨ ਸੁਹਾਇਆ। ਚਸ਼ਮੇ, ਨਾਲੇ, ਨਦੀਆਂ, ਝੀਲਾਂ, ਨਿੱਕੇ ਜਿਵੇਂ ਸਮੁੰਦਰ, ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ, ਬਣ ਬਾਗਾਂ ਦੇ ਸੁੰਦਰ। ਬਰਫ਼ਾਂ, ਮੀਂਹ, ਧੁੱਪ ਤੇ ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ ਮੁੱਠੀ ਦੇ ਵਿੱਚ ਸਾਰੇ। ਇਹ ਕਵਿਤਾ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਹੈ। ਇਸ ਕਵਿਤਾ ਦੁਆਰਾ ਭਾਈ ਸਾਹਿਬ ਨੇ ਸਾਰੇ ਸੰਸਾਰ ਤੋਂ ਖੂਬਸੂਰਤ ਭਾਰਤ ਦੇ ਇੱਕ ਹਿੱਸੇ ਕਸ਼ਮੀਰ ਦੀ ਖੂਬਸੂਰਤੀ ਤੇ ਉੱਥੇ ਦੇ ਵਾਤਾਵਰਨ ਦਾ ਵਰਣਨ ਕੀਤਾ ਹੈ। ਆਓ ਇਸ ਦੀਆਂ ਪੰਕਤੀਆਂ ਦੇ ਅਰਥ ਕਰੀਏ। ਇਸ ਕਵਿਤਾ ਵਿੱਚ ਦੱਸਿਆ ਗਿਆ ਹੈ ਕਿ ਅਸਮਾਨ ਵਿੱਚ ਕੁਦਰਤ ਦੀ ਦੇਵੀ ਹੱਸਦੀ ਖੇਲਦੀ ਨਜ਼ਰ ਆਈ, ਜਿਸ ਨੇ ਸਾਰੇ ਵਾਤਾਵਰਨ ਵਿੱਚ ਖੁਸ਼ੀਆਂ ਦੀ ਝੜੀ ਲਾਈ ਹੋਈ ਸੀ। ਹੱਸਦੀ, ਖੇਲਦੀ ਤੇ ਦੌੜਦੀ ਕੁਦਰਤ ਦੇਵੀ ਨੇ ਮੁੱਠੀ ਭਰ ਲਈ। ਇਸ ਦੀ ਮੁੱਠੀ ਵਿੱਚ ਪਰਬਤ, ਟਿੱਬੇ, ਸਖਤ ਪੱਥਰ, ਚਸ਼ਮੇ, ਨਾਲੇ, ਨਦੀਆਂ, ਝੀਲਾਂ ਤੇ ਸਮੁੰਦਰ ਆ ਗਏ। ਇਸ ਤੋਂ ਇਲਾਵਾ ਕੁਦਰਤ ਦੇਵੀ ਨੇ ਆਪਣੀ ਮੁੱਠੀ ਵਿੱਚ ਠੰਡੀਆਂ ਛਾਵਾਂ, ਠੰਡੀਆਂ ਹਵਾਵਾਂ, ਬਾਗ, ਧੁੱਪ, ਮੀਂਹ ਤੇ ਬੱਦਲ ਤੇ ਕਸ਼ਮੀਰ ਵਿੱਚ ਮਿਲਣ ਵਾਲੇ ਮੇਵੇ ਸਨ। ਸੋਹਣੀ ਨੇ ਅਸਮਾਨ ਖਲੋ ਕੇ ਧਰਤੀ ਵੱਲ ਤਕਾ ਕੇ, ਜਿਸ ਥਾਂ ਧਰਤੀ ਤੇ ਆ ਕੇ ਇਹ ਮੁੱਠੀ ਡਿੱਗੀ ਸਾਰੀ, ਉਸ ਥਾਂ ਹੀ ਕਸ਼ਮੀਰ ਬਣ ਗਿਆ ਟੁਕੜੀ ਜਗ ਤੋਂ ਨਿਆਰੀ। ਇਹਨਾਂ ਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਜਦੋਂ ਕੁਦਰਤ ਦੇਵੀ ਨੇ ਇਹ ਸਭ ਨਜ਼ਾਰੇ ਮੁੱਠੀ ਵਿੱਚ ਭਰ ਲਏ ਤਾਂ ਉਸ ਨੇ ਅਸਮਾਨ ਵਿੱਚ ਖੜ੍ਹੇ ਹੋ ਕੇ ਧਰਤੀ ਵੱਲ ਤੱਕਿਆ ਤੇ ਆਪਣੀ ਮੁੱਠੀ ਧਰਤੀ ਵੱਲ ਕਰਕੇ ਗੇਰ ਦਿੱਤੀ। ਜਿੱਥੇ ਇਹ ਸਾਰੀ ਦੀ ਸਾਰੀ ਧਰਤੀ ਤੇ ਜਾ ਕੇ ਡਿੱਗੀ, ਉਸ ਥਾਂ ਕਸ਼ਮੀਰ ਹੋਂਦ ਵਿੱਚ ਆਇਆ, ਜੋ ਕਿ ਸਭ ਤੋਂ ਨਿਆਰਾ ਤੇ ਖੂਬਸੂਰਤ ਹੈ। ਹੈ ਧਰਤੀ ਪਰ ਛੂਹ ਅਸਮਾਨੀ, ਸੁੰਦਰਤਾ ਵਿੱਚ ਲਿਸ਼ਕੇ, ਧਰਤੀ ਦੇ ਰਸ ਸਵਾਦ ਨਜ਼ਾਰੇ, ਰਮਜ਼ ਅਰਸ਼ ਦੀ ਚਸਕੇ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਕਸ਼ਮੀਰ ਹੈ ਤਾਂ ਧਰਤੀ ਦਾ ਹਿੱਸਾ, ਪਰ ਇਸ ਦੀ ਸੁੰਦਰਤਾ, ਇਸ ਦੀ ਖੂਬਸੂਰਤ ਨਜ਼ਾਰਿਆਂ ਕਰਕੇ ਇਹ ਇੱਕ ਖਾਸ ਜਗ੍ਹਾ ਰੱਖਦਾ ਹੈ। ਇਸ ਦੇ ਸੁਆਦਲੇ ਫਲ, ਮੇਵੇ ਤੇ ਇਸ ਦੀ ਖੂਬਸੂਰਤੀ ਦਾ ਜੋ ਰਾਜ਼ ਹੈ, ਉਹ ਉਸ ਨੂੰ ਬਣਾਉਣ ਵਾਲੀ ਕੁਦਰਤ ਦੇਵੀ ਯਾਨੀ ਪਰਮਾਤਮਾ ਹੀ ਸਮਝ ਸਕਦਾ ਹੈ।